हर जगह चलेगा, किसी के बाप का देश नहीं है।
अरे, हमारा कहने का मतलब यही है भैया कि अपने गली में सब शेर होते हैं। अभी हमारे इलाके में आके दिखाओ, अगर दम है तो हमारे बिहार में आके बताओ, तब हम बताएंगे इनको।
ਅੱਛਾ, ਦਮ ਆ ਸਾਡੇ ਬਿਹਾਰ 'ਚ ਆ ਕੇ ਵਿਖਾਓ। ਤੇ ਤੇਰੇ 'ਚ ਦਮ ਆ ਤਾਂ ਸਾਡੇ ਪੰਜਾਬੀਆਂ ਦੇ ਅੱਗੇ ਆ ਕੇ ਖੜ੍ਹ। ਤੇਰੀ ਲੱਤ ਬਾਂਹ ਤੋੜ ਕੇ, ਤੇਰਾ ਦਾਤਰ ਨਾਲ ਗਲਾ ਵੱਢ ਕੇ ਨਾ ਕੁੱਤੇ ਦਿਆ ਮਾਰਾ, ਤੈਨੂੰ ਸੂਤਰ ਅਸੀਂ ਕਰਾਂਗੇ ਪੰਜਾਬੀ ਸਾਰੇ। ਤੁਹਾਡੇ ਵਰਗਿਆਂ ਨੂੰ ਹੱਥ ਨਹੀਂ ਪਿਆ ਕਿਸੇ ਦਾ, ਤਾਂ ਤੁਸੀਂ ਮੱਛਰਦੇ ਆ, ਠੀਕ ਆ? ਇੱਥੇ ਆ ਸਾਡੇ ਪੰਜਾਬ ਦੇ ਵਿੱਚ, ਤੇਰੀਆਂ ਲੱਤਾਂ ਬਾਹਾਂ ਵੱਢ ਕੇ ਤੈਨੂੰ ਨੀਂਹ ਥੱਲੇ ਗੱਡਾਂਗੇ। ਤੂੰ ਕਹਿੰਦਾ ਨਾ ਆਪਣੇ ਪੰਜਾਬ 'ਚ ਹਰ ਕੋਈ ਸ਼ੇਰ ਹੁੰਦਾ। ਹਾਂ, ਸਾਨੂੰ ਆਪਣੇ ਪੰਜਾਬ ਤੇ ਮਾਣ ਆ, ਸਾਨੂੰ ਆਪਣੇ ਪੰਜਾਬ ਤੇ ਗਰਵ ਆ, ਠੀਕ ਆ? ਸਾਨੂੰ ਆਪਣੀ ਧਰਤੀ ਮਾਂ ਤੇ, ਗੁਰੂਆਂ ਪੀਰਾਂ ਵਾਲੀ ਧਰਤੀ ਤੇ ਸਾਨੂੰ ਮਾਣ ਵਾ। ਤੁਹਾਡੇ ਵਾਂਗੂ ਗੰਦ ਨਹੀਂ ਪਾਇਆ ਆਪਾਂ, ਠੀਕ ਆ? ਕਹਿੰਦਾ ਇੱਥੇ ਆ ਕੇ ਵਿਖਾ ਹੀ ਆ ਕੇ, ਤੂੰ ਸਾਡੇ ਪੰਜਾਬ ਦੇ ਵਿੱਚ ਆ ਕੇ ਦਿਖਾ ਤੇ ਅਚਾਨਕ ਵਾ ਤੇ ਜੇ ਸਾਡੇ ਪੰਜਾਬੀ ਤੈਨੂੰ ਚੀਰ ਨਾ ਦੇਣ, ਤੇਰੀ ਮੜ੍ਹੀ ਨਾ ਇੱਥੇ ਪੱਟਣਗੇ ਤੇ ਫੇਰ ਗੱਲ ਕਰੀਂ, ਠੀਕ ਆ? ਆਪਣੀ ਜਗ੍ਹਾ ਤੇ ਕੁੱਤੇ ਵਾਂਗੂ ਭੌਂਕਣ ਡਿਆ, ਆਪਣੇ ਬਿਹਾਰ ਦੇ ਵਿੱਚ ਕੁੱਤੇ ਵਾਂਗੂ ਬਕਵਾਸ ਕਰਨ ਡਿਆ ਤੂੰ, ਠੀਕ ਆ? ਸ਼ਰਮ ਕਰੋ ਥੋੜ੍ਹੀ ਬਾਹਲੀ। ਜੇ ਤੁਹਾਡੀਆਂ ਮਾਵਾਂ ਭੈਣਾਂ ਨਾਲ ਏਦਾਂ ਹੋਵੇ ਤਾਂ ਤੁਹਾਨੂੰ ਜਾਵੇ ਲੱਗ ਪਤਾ, ਠੀਕ ਆ? ਉਸ ਮਾਂ ਨੂੰ ਪੁੱਛ ਕੇ ਵੇਖ ਕੀ ਬਣਿਆ ਵਾ, ਠੀਕ ਆ? ਬਕਵਾਸ ਘੱਟ ਕਰ, ਮੂੰਹ ਸੰਭਾਲ ਕੇ ਗੱਲ ਕਰ। ਜੇ ਤੂੰ ਕਹਿੰਦਾ ਨਾ ਸਾਰੇ ਸ਼ੇਰ ਆ, ਸਾਰੇ ਆਪਣੀ ਆਪਣੀ ਜਗ੍ਹਾ ਤੇ ਸ਼ੇਰ ਹੀ ਹੁੰਦੇ ਆ, ਠੀਕ ਆ? ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ ਤੇ ਤੁਸੀਂ ਕੀ ਬਣਾ ਕੇ ਰੱਖਤਾ ਤੁਹਾਡੇ ਭਈਆਂ ਗੰਦਿਆਂ ਨੇ, ਚੌਲ ਖਾਣੀ ਗੰਦੀ ਜਾਤ ਨੇ, ਠੀਕ ਆ? ਤੁਸੀਂ ਸਾਡੇ ਪੰਜਾਬ ਨੂੰ ਲੱਜ ਲਾਈ ਪਈ ਸਾਡੇ ਪੰਜਾਬ ਦੇ ਵਿੱਚ ਵੜ ਕੇ, ਠੀਕ ਆ? ਸ਼ਰਮ ਕਰੋ ਥੋੜ੍ਹੀ ਬਾਹਲੀ। ਜੇ ਤੁਹਾਨੂੰ ਸ਼ਰਮ ਸ਼ੁਰਮ ਹੈਗੀ ਆ ਨਾ ਤਾਂ ਬਸ ਕਰੋ। ਜਾ ਸਕਦੇ ਆਪਣੇ ਉਧਰ ਬਿਹਾਰ ਦੇ ਵਿੱਚ ਜਾ ਕੇ ਗੰਦ ਪਾਓ, ਇੱਜ਼ਤਾਂ ਲੁੱਟੋ, ਜੋ ਮਰਜ਼ੀ ਕਰੋ, ਆਪਣੇ ਬਿਹਾਰ ਦੇ ਵਿੱਚ ਜਾਓ, ਉਧਰ ਗੰਦ ਪਾਓ ਜਾ ਕੇ। ਇੱਧਰ ਨਹੀਂ ਗੰਦ ਪੈਣਾ, ਇੱਧਰ ਨਹੀਂ ਤੁਹਾਡਾ ਰਾਜ ਚੱਲਣਾ, ਇਹ ਭੁੱਲ ਜਾਓ। ਹੁਣ ਮੇਰੇ ਜਿੰਨੇ ਵੀ ਮੇਰੇ ਵੀਰ ਆ, ਨਿਹੰਗ ਵੀਰ ਆ, ਸਾਰੇ ਖੜ੍ਹੇ ਹੋ ਗਏ ਤੁਹਾਡੇ ਛਿੱਤਰ ਮਾਰਨ ਲਈ, ਠੀਕ ਆ? ਹੁਣ ਤੁਹਾਡੇ ਜੁੱਤੀਆਂ ਪੈਣੀਆਂ, ਜੁੱਤੀਆਂ। ਜਿੰਨੇ ਵੀ ਨਿਹੰਗ ਵੀਰ ਮੇਰੇ ਆ ਨਾ, ਖਾਲਸੇ ਦਾ ਰਾਜ ਹੋਣਾ ਹੀ ਹੋਣਾ ਵਾ, ਤੁਹਾਡੇ ਛਿੱਤਰ ਪੈਣੇ ਹੀ ਪੈਣੇ ਆ, ਜਿੰਨਾ ਤੁਸੀਂ ਗੰਦ ਪਾਇਆ ਪਿਆ। ਤੂੰ ਕਹਿੰਦਾ ਨਾ ਆਪਣੀ ਜਗ੍ਹਾ ਤੇ ਸ਼ੇਰ ਹੁੰਦਾ, ਚੌਲ ਖਾਣੀ ਗੰਦੀ ਜਾਤ। ਹਾਂ, ਆਪਣੀ ਜਗ੍ਹਾ ਤੇ ਸਾਰੇ ਹੀ ਸ਼ੇਰ ਹੁੰਦੇ ਆ। ਸਾਡੇ ਨਿਹੰਗ ਵੀਰ ਹੈ ਨਾ ਖਾਲਸੇ ਉੱਠ ਗਏ ਤੇ ਤੁਹਾਡੀਆਂ ਧੌਣਾਂ ਲਾਹ ਦੇਣੀਆਂ, ਧੌਣਾਂ। ਬਚ ਜੋ, ਚੱਲ ਜੋ ਆਪਣੇ ਉੱਥੇ ਗੰਦੇ ਬਿਹਾਰ ਦੇ ਵਿੱਚ, ਠੀਕ ਆ? ਸ਼ਰਮ ਕਰੋ ਥੋੜ੍ਹੀ ਬਾਹਲੀ, ਗੰਦ ਪਾਇਆ ਪਿਆ ਤੁਸੀਂ, ਸ਼ਰਮ ਕਰੋ। ਤੁਸੀਂ ਤਾਂ ਸ਼ਰਮ ਲਾਹੀ ਪਈ ਆ, ਤੁਹਾਨੂੰ ਮਾਸਾ ਚੜ੍ਹੀ ਲਿਖੀ ਨਾ ਨਹੀਂ ਹੈਗਾ। ਆ ਜਾਂਦੇ ਤੁਸੀਂ ਮੀਡੀਆ ਦੇ ਵਿੱਚ ਮੂੰਹ ਚੁੱਕ ਕੇ, ਸ਼ਰਮ ਤੁਹਾਨੂੰ ਆਨੇ ਦੇ ਕੰਮ ਦੀ ਨਹੀਂ ਹੈਗੀ, ਠੀਕ ਆ? ਇਹ ਤੁਹਾਡੇ 'ਚ ਹੀ ਰਿਵਾਜ ਚੱਲਦੇ ਇਹ ਚੀਜ਼ਾਂ ਦੇ, ਠੀਕ ਆ? ਉੱਧਰ ਇੱਜ਼ਤਾਂ ਉੱਚਾਂ ਲੁੱਟੋ ਜਾ ਕੇ, ਇੱਧਰ ਨਹੀਂ ਇਹ ਕੰਮ ਬਣਨੇ। ਸਾਡੇ ਪੰਜਾਬੀ ਖੜ੍ਹੇ ਹੋ ਗਏ ਆ, ਸਾਡੇ ਪੰਜਾਬੀ ਜਾਗ ਪਏ ਆ। ਜਿੰਨੇ ਮੇਰੇ ਪੰਜਾਬੀ ਵੀਰ ਆ, ਸਾਰੇ ਖੜ੍ਹ ਗਏ ਆ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੀ, ਦਿਲੋਂ ਸਲੂਟ ਮਾਰਦੀ ਆ, ਠੀਕ ਆ? ਤੁਹਾਡੇ ਵਰਗੇ ਗੰਦਿਆਂ ਲੋਕਾਂ ਨੂੰ ਕੱਢਣ ਲਈ ਸਾਡੇ ਪੰਜਾਬੀ ਜਾਗ ਗਏ ਆ। ਬਥੇਰਾ ਤੁਸੀਂ ਰਾਜ ਕਰ ਲਿਆ ਇੱਧਰ, ਠੀਕ ਆ? ਕੁਛ ਨਾ ਕੁਛ ਹੋਏਗਾ ਜ਼ਰੂਰ, ਇਹ ਚੀਜ਼ਾਂ ਦੇ ਹੱਲ ਹੋਣ।